ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰਦੇ ਹਾਂ 9ਵੀਂ ਜਮਾਤ ਦੀ ਕਹਾਣੀ ਜਨਮ ਦਿਨ ਦੇ ਕੁਝ ਮਹੱਤਵਪੂਰਨ ਛੋਟੇ ਪ੍ਰਸ਼ਨ, ਜੋ ਪੇਪਰਾਂ ਦੇ ਵਿੱਚ ਇੱਕ ਇੱਕ ਨੰਬਰ ਦੇ ਆਉਂਦੇ ਹਨ। ਪ੍ਰਸ਼ਨ ਪਹਿਲਾ ਹੈ, ਜੁਗਲ ਪ੍ਰਸ਼ਾਦ ਦੀ ਤਨਖਾਹ ਕਿੰਨੀ ਵਧੀ ਸੀ? ਸੋ ਇਹਦਾ ਉੱਤਰ ਹੋਏਗਾ, ਜੁਗਲ ਪ੍ਰਸ਼ਾਦ ਦੀ ਤਨਖਾਹ 5 ਰੁਪਏ ਵਧੀ ਸੀ। ਦੂਸਰਾ ਪ੍ਰਸ਼ਨ ਹੈ, ਜੁਗਲ ਪ੍ਰਸ਼ਾਦ ਆਪਣੇ ਪੁੱਤਰ ਨੂੰ ਕਿਹੜੇ ਸਕੂਲ ਵਿੱਚ ਪੜ੍ਹਾਉਣਾ ਚਾਹੁੰਦਾ ਸੀ? ਇਹਦਾ ਉੱਤਰ ਹੋਏਗਾ ਅੰਗਰੇਜ਼ੀ ਸਕੂਲ ਵਿੱਚ। ਨੰਬਰ 3, ਦੇਵਕੀ ਜੋਤੀ ਨੂੰ ਕਿਹੋ ਜਿਹੇ ਸਕੂਲ ਵਿੱਚ ਦਾਖਲ ਕਰਵਾਉਣ ਦੇ ਹੱਕ ਵਿੱਚ ਸੀ? ਇਸ ਦਾ ਉੱਤਰ ਹੋਏਗਾ ਘੱਟ ਖਰਚੀਲੇ ਜਾਂ ਛੋਟੇ-ਮੋਟੇ ਸਕੂਲ ਵਿੱਚ। ਨੰਬਰ 4, ਜੁਗਲ ਪ੍ਰਸ਼ਾਦ ਇਰਾਦੇ ਦਾ ਕਿਹੋ ਜਿਹਾ ਸੀ? ਸੋ ਇਹਦਾ ਉੱਤਰ ਹੋਏਗਾ, ਜੁਗਲ ਪ੍ਰਸ਼ਾਦ ਇਰਾਦੇ ਦਾ ਪੱਕਾ ਸੀ। ਅਗਲਾ ਪ੍ਰਸ਼ਨ ਹੈ, ਮੁੱਛਾਂ ਦਾੜ੍ਹੀ ਤੋਂ ਵੱਡੀਆਂ ਹੋਣੀਆਂ, ਇਹਦਾ ਕੀ ਅਰਥ ਹੈ? ਇਹਦਾ ਅਰਥ ਹੁੰਦਾ ਖਰਚ ਆਮਦਨ ਤੋਂ ਜ਼ਿਆਦਾ ਹੋਣਾ। ਪ੍ਰਸ਼ਨ ਨੰਬਰ 6 ਹੈ, ਜੁਗਲ ਪ੍ਰਸ਼ਾਦ ਜੋਤੀ ਨੂੰ ਕਿਹੋ ਜਿਹੇ ਭਾਰਤ ਦਾ ਅਫਸਰ ਬਣਾਉਣਾ ਚਾਹੁੰਦਾ ਸੀ? ਇਹਦਾ ਉੱਤਰ ਹੋਏਗਾ ਆਜ਼ਾਦ ਭਾਰਤ ਦਾ। ਅਗਲਾ ਪ੍ਰਸ਼ਨ ਹੈ, ਜੋਤੀ ਪੜ੍ਹਾਈ ਵਿੱਚ ਜਾਂ ਇਮਤਿਹਾਨ ਵਿੱਚ ਕਿਹੋ ਜਿਹਾ ਸੀ? ਇਹਦਾ ਉੱਤਰ ਹੋਏਗਾ ਲਾਇਕ। ਪੜ੍ਹਨ ਵਿੱਚ ਉਹ ਲਾਇਕ ਸੀ, ਪੜ੍ਹਾਈ ਵਿੱਚ ਲਾਇਕ ਸੀ, ਚੰਗਾ ਸੀ। ਪ੍ਰਸ਼ਨ ਨੰਬਰ 8, ਜੋਤੀ ਸ਼ਕਲ ਸੂਰਤ ਤੋਂ ਕਿਹੋ ਜਿਹਾ ਸੀ? ਸ਼ਕਲ ਸੂਰਤ ਤੋਂ ਜੋਤੀ ਬਹੁਤ ਸੋਹਣਾ ਸੀ। ਸੋ ਪ੍ਰਸ਼ਨ ਨੰਬਰ 9, ਜੁਗਲ ਪ੍ਰਸ਼ਾਦ ਅਨੁਸਾਰ ਜੋਤੀ ਕਿਸ ਦਾ ਨਾਂ ਰੌਸ਼ਨ ਕਰੇਗਾ? ਇਹਦਾ ਉੱਤਰ ਹੋਏਗਾ ਖਾਨਦਾਨ ਦਾ। ਪ੍ਰਸ਼ਨ ਨੰਬਰ 10, ਪ੍ਰਿੰਸੀਪਲ ਦੀ ਚਿੱਠੀ ਪੜ੍ਹ ਕੇ ਜੁਗਲ ਪ੍ਰਸ਼ਾਦ ਤੇ ਕੀ ਅਸਰ ਹੋਇਆ? ਇਹਦਾ ਉੱਤਰ ਹੋਊਗਾ ਜੁਗਲ ਪ੍ਰਸ਼ਾਦ ਖੁਸ਼ ਹੋ ਗਿਆ। ਦੇਵਕੀ ਕੌਣ ਸੀ? ਬਹੁਤ ਇੰਪੋਰਟੈਂਟ ਪ੍ਰਸ਼ਨ ਹੈ ਇਹ। ਦੇਵਕੀ ਕੌਣ ਸੀ? ਜੁਗਲ ਪ੍ਰਸ਼ਾਦ ਦੀ ਪਤਨੀ ਸੀ ਤੇ ਜੋਤੀ ਦੀ ਮਾਂ ਸੀ। ਪ੍ਰਸ਼ਨ ਨੰਬਰ 12, ਦੇਵਕੀ ਕਿਸ ਗੱਲ ਦਾ ਮਾਣ ਮਹਿਸੂਸ ਕਰਦੀ ਹੈ? ਦੇਵਕੀ ਨੂੰ ਮਾਣ ਸੀ ਕਿ ਉਸਨੇ ਲਾਇਕ ਤੇ ਸੋਹਣੇ ਪੁੱਤਰ ਨੂੰ ਜਨਮ ਦਿੱਤਾ ਹੈ। ਪ੍ਰਸ਼ਨ ਨੰਬਰ 13, ਮੰਤਰੀ ਜੀ ਦਾ ਜਨਮ ਦਿਨ ਕੌਣ ਮਨਾ ਰਿਹਾ ਸੀ? ਇਹਦਾ ਉੱਤਰ ਹੋਏਗਾ ਸ਼ਹਿਰ ਦੀ ਨਾਗਰਿਕ ਸਭਾ। ਸ਼ਹਿਰ ਦੀ ਜਿਹੜੀ ਨਾਗਰਿਕ ਸਭਾ ਸੀ, ਉਹ ਮੰਤਰੀ ਜਵਾਲਾ ਪ੍ਰਸ਼ਾਦ ਦਾ ਜਨਮ ਦਿਨ ਮਨਾ ਰਹੀ ਸੀ। ਪ੍ਰਸ਼ਨ ਨੰਬਰ 14, ਜੋਤੀ ਨੂੰ ਕਿਹੜੀ ਜਮਾਤ ਵਿੱਚੋਂ ਚੁਣਿਆ ਗਿਆ ਸੀ? ਸੋ ਇਹਦਾ ਉੱਤਰ ਹੈ ਜੋਤੀ ਨੂੰ ਕੇਜੀ ਜਮਾਤ ਵਿੱਚੋਂ ਚੁਣਿਆ ਗਿਆ ਸੀ। ਪ੍ਰਸ਼ਨ ਨੰਬਰ 15 ਹੈ, ਜੋਤੀ ਨੂੰ ਕਿਹੜੀਆਂ ਚੀਜ਼ਾਂ ਲੈ ਕੇ ਦੇਣੀਆਂ ਸਨ? ਚਿੱਟੀ ਕਮੀਜ਼, ਚਿੱਟੀ ਨਿੱਕਰ, ਚਿੱਟੀਆਂ ਜੁਰਾਬਾਂ ਤੇ ਸੁਨਹਿਰੀ ਹਾਰ। ਪ੍ਰਸ਼ਨ ਨੰਬਰ 16, ਜੁਗਲ ਪ੍ਰਸ਼ਾਦ ਅਨੁਸਾਰ ਅਮੀਰ ਲੋਕ ਹਜ਼ਾਰਾਂ ਰੁਪਇਆਂ ਦਾ ਖਰਚ ਕਿਸ ਚੀਜ਼ ਤੇ ਕਰਦੇ ਨੇ? ਇਹਦਾ ਉੱਤਰ ਹੋਏਗਾ ਅਯਾਸ਼ੀ ਕਰਨ ਤੇ। ਪ੍ਰਸ਼ਨ ਨੰਬਰ 17 ਹੈ, ਜੋਤੀ ਦੀ ਬੁਗਨੀ ਵਿੱਚੋਂ ਕਿੰਨੇ ਪੈਸੇ ਨਿਕਲੇ? ਇਹਦਾ ਉੱਤਰ ਹੈ 12 ਆਨੇ। ਪ੍ਰਸ਼ਨ ਨੰਬਰ 18, ਗੁੱਡੀ ਦੀ ਬੁਗਨੀ ਵਿੱਚੋਂ ਕਿੰਨੇ ਆਨੇ ਨਿਕਲੇ? ਬੁਗਨੀ ਹੁੰਦਾ ਗੱਲਾ। ਇਹਦਾ ਉੱਤਰ ਹੋਏਗਾ 7.5 ਆਨੇ। ਸੋ ਧਿਆਨ ਰੱਖਣਾ, ਯਾਦ ਰੱਖਣਾ ਕਿ ਜੋਤੀ ਦੀ ਬੁਗਨੀ ਵਿੱਚੋਂ 12 ਆਨੇ ਤੇ ਗੁੱਡੀ ਦੀ ਬੁਗਨੀ ਦੇ ਵਿੱਚੋਂ 7.5 ਆਨੇ।
ਪ੍ਰਸ਼ਨ ਨੰਬਰ 19, ਜੁਗਲ ਪ੍ਰਸ਼ਾਦ ਕਿਸ ਕੋਲੋਂ ਕਿੰਨੇ ਰੁਪਏ ਲੈ ਕੇ ਆਇਆ ਸੀ? ਇਹਦਾ ਉੱਤਰ ਹੈ, ਜੁਗਲ ਪ੍ਰਸ਼ਾਦ ਆਪਣੇ ਮਿੱਤਰ ਕੋਲੋਂ 3 ਰੁਪਏ ਲੈ ਕੇ ਆਇਆ ਸੀ। ਅਗਲਾ ਪ੍ਰਸ਼ਨ ਹੈ, ਜੋਤੀ ਕਿੱਥੇ ਅਤੇ ਕਿਸ ਹਾਲਤ ਵਿੱਚ ਖੇਡ ਰਿਹਾ ਸੀ? ਇਹਦਾ ਉੱਤਰ ਹੈ, ਜੋਤੀ ਬੇਫਿਕਰ ਹੋ ਕੇ ਗਲੀ ਦੇ ਵਿੱਚ ਮੁੰਡਿਆਂ ਦੇ ਨਾਲ ਖੇਡ ਰਿਹਾ ਸੀ। ਪ੍ਰਸ਼ਨ ਨੰਬਰ 21, ਦੇਵਕੀ ਨੇ ਜੋਤੀ ਦੀ ਕਮੀਜ਼ ਦਾ ਕੱਪੜਾ ਕਿੱਥੋਂ ਲਿਆਂਦਾ? ਸੋ ਦੇਵਕੀ ਨੇ ਜੋਤੀ ਦੀ ਕਮੀਜ਼ ਇੱਕ ਪੁਰਾਣੀ ਫਟੀ ਹੋਈ ਚਾਦਰ ਦੇ ਵਿੱਚੋਂ ਸਿਉਂਈ ਸੀਗੀ, ਸੀਤੀ ਸੀ। ਨੰਬਰ 22, ਸਮਾਗਮ ਵਿੱਚ ਕਿਹੋ ਜਿਹੇ ਲੋਕ ਬੁਲਾਏ ਗਏ ਸਨ? ਸੋ ਇਹਦਾ ਉੱਤਰ ਹੈ, ਸਮਾਗਮ ਵਿੱਚ ਵੱਡੇ ਵੱਡੇ ਰਾਜਨੀਤਿਕ ਆਗੂ, ਲੱਖਪਤੀਏ ਤੇ ਵੱਡੇ ਵੱਡੇ ਅਫਸਰ ਬੁਲਾਏ ਗਏ ਸਨ। ਅਗਲਾ ਪ੍ਰਸ਼ਨ ਹੈ, ਸੇਠ ਲਖਪਤ ਰਾਏ ਕਿਹੋ ਜਿਹਾ ਇਨਸਾਨ ਸੀ? ਇਹਦਾ ਉੱਤਰ ਹੈ, ਸਵਾਰਥੀ। ਪ੍ਰਸ਼ਨ ਨੰਬਰ 24, ਕਿਸ ਦੀ ਸਿਫਾਰਸ਼ ਨਾਲ ਜੋਤੀ ਦਾ ਨਾਂ ਬਦਲ ਦਿੱਤਾ ਗਿਆ ਸੀ? ਇਸ ਦਾ ਉੱਤਰ ਹੋਏਗਾ ਚੇਅਰਮੈਨ ਦੀ। ਸੋ ਇਹ ਨੇ ਕੁਝ ਮਹੱਤਵਪੂਰਨ ਛੋਟੇ ਪ੍ਰਸ਼ਨ, ਅਤਿ ਛੋਟੇ ਪ੍ਰਸ਼ਨ, ਜਿਹੜੇ ਇੱਕ ਇੱਕ ਨੰਬਰ ਦੇ ਵਿੱਚ ਪੇਪਰਾਂ ਦੇ ਵਿੱਚ ਆਉਣਗੇ।